ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ, ਜਿਹੜਾ ਕਿ ਅੱਜ ਦੂਸਰਾ ਦਿਨ ਹੈ ਔਰ ਸ਼ਹਿਰ ਦੇ ਵਿੱਚ ਫਲੈਗ ਮਾਰਚ ਕਰ ਰਹੀ ਹੈ ਪੁਲਿਸ। ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਹੈ, ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ ਕੇ ਤਹਿਤ ਦੂਜੇ ਦਿਨ ਲਗਾਤਾਰ ਕਾਰਵਾਈ ਕਰ ਰਹੀ ਹੈ, ਫਲੈਗ ਮਾਰਚ ਕਰ ਰਹੀ ਹੈ। ਜਿਹੜੇ ਕਥਿਤ ਜਿਹੜੇ ਮੁਲਜ਼ਮ ਹੈ, ਉਹਨਾਂ ਨੂੰ ਵੀ ਕਾਬੂ ਕੀਤਾ ਹੈ ਔਰ ਐਸਐਚਓ ਸਿਟੀ ਤੇ ਐਸਐਚਓ ਸਦਰ। ਇਹ ਦੇਖੀ
ਅ, ਇਹ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਜਿਹੜਾ ਆਪਰੇਸ਼ਨ ਪ੍ਰਹਾਰ ਦੋ ਚਲਾਇਆ ਗਿਆ ਹੈ, ਇਸ ਦਾ ਅੱਜ ਦੂਜਾ ਦਿਨ ਹੈ। ਪਹਿਲੇ ਦਿਨ ਵੀ ਸਾਨੂੰ ਸਮਾਣਾ ਸਬ ਡਿਵੀਜ਼ਨ ਨੂੰ ਬੜੀ ਚੰਗੀ ਸਫਲਤਾ ਹਾਸਲ ਹੋਈ ਸੀ। ਉਸ ਵਿੱਚ ਅਸੀਂ ਅੱਠ ਦੋਸ਼ੀ ਵੱਖ-ਵੱਖ ਥਾਣਿਆਂ ਦੇ, ਜਿਹੜੇ ਕਿ ਕਈ ਸੰਗੀਨ ਜੁਰਮਾਂ ਦੇ ਭਗੌੜੇ ਤੇ ਹੋਰ ਜਿਨ੍ਹਾਂ ਤੋਂ ਅਸੀਂ ਬਰਾਮਦਗੀਆਂ ਕੀਤੀਆਂ ਐਕਸਾਈਜ਼ ਦੀਆਂ ਤੇ ਡਰੱਗਸ ਦੀਆਂ, ਉਹ ਫੜੇ ਗਏ ਸੀ। ਜਿਹੜੀ ਅੱਜ ਦੀ ਹੁਣ ਤੱਕ ਦੀ ਕਾਰਵਾਈ, ਉਹਦੇ ਵਿੱਚ ਵੀ ਛੇ ਦੋਸ਼ੀ ਜਿਹੜੇ ਵੱਖ-ਵੱਖ ਅ, ਮੁਕੱਦਮਿਆਂ ਵਿੱਚ ਸਾਨੂੰ ਲੋੜੀਂਦੇ ਸੀ, ਉਹ ਗ੍ਰਿਫਤਾਰ ਕੀਤੇ ਗਏ ਹੈ। ਬਾਕੀ ਹੁਣ ਸਿਟੀ ਸਮਾਣਾ ਦੇ ਏਰੀਆ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ along with sub division force. ਇਹ ਇੱਕ ਪਬਲਿਕ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਹੈਗੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿੰਨੇ ਵੀ ਮਾੜੇ ਅਨਸਰ ਹੈ ਜਾਂ ਲੋਕ ਪਬਲਿਕ 'ਚ ਹੈਗੇ ਹੈ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਕੋਈ ਵੀ ਅ, ਕਾਨੂੰਨ ਦੀ ਜਿਹੜੀ ਉਲੰਘਣਾ ਕਰੂਗਾ, ਉਹਨਾਂ ਨਾਲ ਸਖਤੀ ਨਾਲ ਵਰਤਿਆ ਜਾਵੇਗਾ।
ਬਰਾੜ ਸਾਹਿਬ, ਜਿਸ ਤਰ੍ਹਾਂ ਲਗਾਤਾਰ ਥ੍ਰੀ ਵੀਲਰ ਵਾਲੇ ਜਾਂਦੇ ਟੂ ਵੀਲਰ ਤੇ, ਉਹ ਮੂੰਹ ਢੱਕੇ ਹੁੰਦੇ ਆ ਉਹਨਾਂ ਦੇ ਜਾਂ ਵਿਦਆਊਟ ਨੰਬਰ ਡਾਕੂਮੈਂਟ ਵਗੈਰਾ ਨਹੀਂ ਹੁੰਦੇ, ਉਹਨਾਂ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਜਾਵੇ?
ਜਿਹੜੀ ਜੀ ਸਾਡੀ ਸਪੈਸ਼ਲ ਨਾਕਾਬੰਦੀ ਆ ਰਹੀ ਹੈ, ਚੈਕਿੰਗ ਅਸੀਂ ਸ਼ਾਮਾਂ ਨੂੰ ਵੀ ਕਰਦੇ ਹਾਂ, ਉਹ ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਦੇਖਿਆ ਜਾ ਰਿਹਾ ਵੀ ਜਿਹੜੇ ਕੋਈ ਵੀ ਮੂੰਹ ਕਵਰਡ ਹੁੰਦਾ ਹੈ, ਕਈ ਵਾਰੀ ਤਾਂ ਧੂਲ ਮਿੱਟੀ ਕਰਕੇ ਲਾਉਂਦੇ ਆ ਜਾਂ ਕੋਈ ਧੁੱਪ ਕਰਕੇ ਲਾ ਲੈਂਦੇ ਆ, ਤਾਂ ਅਸੀਂ ਉਹਨਾਂ ਦੀ ਜ਼ਰੂਰ ਚੈਕਿੰਗ ਹੈ, ਉਹਨਾਂ ਦੀ ਆਈਡੀ ਪ੍ਰੂਫ ਜ਼ਰੂਰ ਚੈੱਕ ਕਰਦੇ ਹਾਂ ਤਾਂ ਕਿ ਕੋਈ ਮਾੜਾ ਬੰਦਾ ਨਾ ਕੋਈ ਨਿਕਲ ਜੇ ਸਾਡੇ ਤੋਂ।